ਫਿਰੋਜ਼ਪੁਰ ਸ਼ਹਿਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਣਵੀਰ ਸਿੰਘ ਭੁੱਲਰ ਲੋਕਾਂ ਦੇ ਵਿਚਕਾਰ ਮੈਦਾਨੀ ਪੱਧਰ ਉੱਤੇ ਉਤਰ ਕੇ ਵੱਡੀ ਮਿਸਾਲ ਪੇਸ਼ ਕਰ ਰਹੇ ਨੇ। ਹੜ੍ਹਾਂ ਤੋਂ ਬਾਅਦ ਪਿੰਡ ਕਿਲਚੇ ਵਿੱਚ ਗੁਰਦੁਆਰਾ ਸਾਹਿਬ ਦੇ ਬਾਹਰ ਗੰਦਗੀ ਦਾ ਢੇਰ ਜੰਮਿਆ ਹੋਇਆ ਸੀ। ਲੋਕਾਂ ਨੂੰ ਸਾਫ਼ ਸੁਥਰੇ ਮਾਹੌਲ ਦੀ ਲੋੜ ਸੀ ਤੇ ਇਸ ਸਥਿਤੀ ਨੂੰ ਦੇਖਦੇ ਹੋਏ ਵਿਧਾਇਕ ਭੁੱਲਰ ਖੁਦ ਆਪਣੀ ਟੀਮ ਦੇ ਨਾਲ ਬੇਲਚਾ ਤੇ ਟੋਕਰੀ ਲੈ ਕੇ ਮੈਦਾਨ ਦੇ ਵਿੱਚ ਉਤਰ ਪਏ। ਉਹਨਾਂ ਨੇ ਸਥਾਨਕ ਨੌਜਵਾਨਾਂ ਅਤੇ ਪਿੰਡ ਵਾਸੀਆਂ ਨੂੰ ਨਾਲ ਜੋੜ ਕੇ ਗੁਰੂ ਘਰ ਦੇ ਆਲੇ ਦੁਆਲੇ ਦਾ ਸਾਰਾ ਇਲਾਕਾ ਸਾਫ਼ ਕਰਵਾਇਆ। ਇਹ ਦ੍ਰਿਸ਼ ਲੋਕਾਂ ਲਈ ਬਹੁਤ ਹੀ ਪ੍ਰੇਰਣਾਦਾਇਕ ਰਿਹਾ ਕਿ ਇੱਕ ਚੁਣਿਆ ਗਿਆ ਪ੍ਰਤੀਨਿਧੀ ਲੋਕਾਂ ਦੀ ਸੇਵਾ ਸਿਰਫ ਆਪਣੇ ਬੋਲਾਂ ਨਾਲ ਨਹੀਂ, ਸਗੋਂ ਆਪਣੇ ਹੱਥਾਂ ਦੇ ਨਾਲ ਕਰ ਰਿਹਾ। ਵਿਧਾਇਕ ਭੁੱਲਰ ਨੇ ਕਿਹਾ ਕਿ ਗੁਰੂ ਘਰ ਸਾਡੀ ਆਤਮਿਕ ਤਾਕਤ ਦਾ ਕੇਂਦਰ ਹਨ ਅਤੇ ਇਹਨਾਂ ਦੀ ਸਫਾਈ ਸਾਡੀ ਸਾਂਝੀ ਜ਼ਿੰਮੇਵਾਰੀ ਹੈ। ਹੜ੍ਹ ਕਾਰਨ ਜਿੱਥੇ-ਜਿੱਥੇ ਵੀ ਗੰਦਗੀ ਇਕੱਠੀ ਹੋਈ ਹੈ, ਉੱਥੇ ਸਫਾਈ ਮੁਹਿੰਮ ਚਲਾਈ ਜਾਵੇਗੀ ਤਾਂ ਜੋ ਬਿਮਾਰੀਆਂ ਦਾ ਖਤਰਾ ਨਾ ਵੱਧ ਸਕੇ। ਇਹ ਸਫਾਈ ਅਭਿਆਨ ਲੋਕਾਂ ਵਿੱਚ ਸੇਵਾ ਭਾਵਨਾ ਅਤੇ ਏਕਤਾ ਦੀ ਨਵੀਂ ਚੇਤਨਾ ਪੈਦਾ ਕਰ ਰਿਹਾ ਹੈ। ਫਿਰੋਜ਼ਪੁਰ ਦੀ ਧਰਤੀ ਉੱਤੇ ਇਹ ਨਜ਼ਾਰਾ ਸਾਬਿਤ ਕਰ ਰਿਹਾ ਹੈ ਕਿ ਜਦੋਂ ਲੋਕ ਅਤੇ ਨੇਤਾ ਇਕੱਠੇ ਹੋ ਕੇ ਕੰਮ ਕਰਦੇ ਨੇ ਤਾਂ ਹਰ ਮੁਸ਼ਕਲ ਦਾ ਹੱਲ ਆਸਾਨੀ ਨਾਲ ਕੀਤਾ ਜਾ ਸਕਦਾ ਹੈ। ਫਿਰੋਜ਼ਪੁਰ ਸ਼ਹਿਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਣਵੀਰ ਸਿੰਘ ਭੁੱਲਰ ਲੋਕਾਂ ਦੇ ਵਿਚਕਾਰ ਮੈਦਾਨੀ ਪੱਧਰ ਉੱਤੇ ਉਤਰ ਕੇ ਵੱਡੀ ਮਿਸਾਲ ਪੇਸ਼ ਕਰ ਰਹੇ ਨੇ। ਹੜ੍ਹਾਂ ਤੋਂ ਬਾਅਦ ਪਿੰਡ ਕਿਲਚੇ ਵਿੱਚ ਗੁਰਦੁਆਰਾ ਸਾਹਿਬ ਦੇ ਬਾਹਰ ਗੰਦਗੀ ਦਾ ਢੇਰ ਜੰਮਿਆ ਹੋਇਆ ਸੀ। ਲੋਕਾਂ ਨੂੰ ਸਾਫ਼ ਸੁਥਰੇ ਮਾਹੌਲ ਦੀ ਲੋੜ ਸੀ ਤੇ ਇਸ ਸਥਿਤੀ ਨੂੰ ਦੇਖਦੇ ਹੋਏ ਵਿਧਾਇਕ ਭੁੱਲਰ ਖੁਦ ਆਪਣੀ ਟੀਮ ਦੇ ਨਾਲ ਬੇਲਚਾ ਤੇ ਟੋਕਰੀ ਲੈ ਕੇ ਮੈਦਾਨ ਦੇ ਵਿੱਚ ਉਤਰ ਪਏ। ਉਹਨਾਂ ਨੇ ਸਥਾਨਕ ਨੌਜਵਾਨਾਂ ਅਤੇ ਪਿੰਡ ਵਾਸੀਆਂ ਨੂੰ ਨਾਲ ਜੋੜ ਕੇ ਗੁਰੂ ਘਰ ਦੇ ਆਲੇ ਦੁਆਲੇ ਦਾ ਸਾਰਾ ਇਲਾਕਾ ਸਾਫ਼ ਕਰਵਾਇਆ। ਇਹ ਦ੍ਰਿਸ਼ ਲੋਕਾਂ ਲਈ ਬਹੁਤ ਹੀ ਪ੍ਰੇਰਣਾਦਾਇਕ ਰਿਹਾ ਕਿ ਇੱਕ ਚੁਣਿਆ ਗਿਆ ਪ੍ਰਤੀਨਿਧੀ ਲੋਕਾਂ ਦੀ ਸੇਵਾ ਸਿਰਫ ਆਪਣੇ ਬੋਲਾਂ ਨਾਲ ਨਹੀਂ, ਸਗੋਂ ਆਪਣੇ ਹੱਥਾਂ ਦੇ ਨਾਲ ਕਰ ਰਿਹਾ। ਵਿਧਾਇਕ ਭੁੱਲਰ ਨੇ ਕਿਹਾ ਕਿ ਗੁਰੂ ਘਰ ਸਾਡੀ ਆਤਮਿਕ ਤਾਕਤ ਦਾ ਕੇਂਦਰ ਹਨ ਅਤੇ ਇਹਨਾਂ ਦੀ ਸਫਾਈ ਸਾਡੀ ਸਾਂਝੀ ਜ਼ਿੰਮੇਵਾਰੀ ਹੈ। ਹੜ੍ਹ ਕਾਰਨ ਜਿੱਥੇ-ਜਿੱਥੇ ਵੀ ਗੰਦਗੀ ਇਕੱਠੀ ਹੋਈ ਹੈ, ਉੱਥੇ ਸਫਾਈ ਮੁਹਿੰਮ ਚਲਾਈ ਜਾਵੇਗੀ ਤਾਂ ਜੋ ਬਿਮਾਰੀਆਂ ਦਾ ਖਤਰਾ ਨਾ ਵੱਧ ਸਕੇ। ਇਹ ਸਫਾਈ ਅਭਿਆਨ ਲੋਕਾਂ ਵਿੱਚ ਸੇਵਾ ਭਾਵਨਾ ਅਤੇ ਏਕਤਾ ਦੀ ਨਵੀਂ ਚੇਤਨਾ ਪੈਦਾ ਕਰ ਰਿਹਾ ਹੈ। ਫਿਰੋਜ਼ਪੁਰ ਦੀ ਧਰਤੀ ਉੱਤੇ ਇਹ ਨਜ਼ਾਰਾ ਸਾਬਿਤ ਕਰ ਰਿਹਾ ਹੈ ਕਿ ਜਦੋਂ ਲੋਕ ਅਤੇ ਨੇਤਾ ਇਕੱਠੇ ਹੋ ਕੇ ਕੰਮ ਕਰਦੇ ਨੇ ਤਾਂ ਹਰ ਮੁਸ਼ਕਲ ਦਾ ਹੱਲ ਆਸਾਨੀ ਨਾਲ ਕੀਤਾ ਜਾ ਸਕਦਾ ਹੈ। ਫਿਰੋਜ਼ਪੁਰ ਸ਼ਹਿਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਣਵੀਰ ਸਿੰਘ ਭੁੱਲਰ ਲੋਕਾਂ ਦੇ ਵਿਚਕਾਰ ਮੈਦਾਨੀ ਪੱਧਰ ਉੱਤੇ ਉਤਰ ਕੇ ਵੱਡੀ ਮਿਸਾਲ ਪੇਸ਼ ਕਰ ਰਹੇ ਨੇ। ਹੜ੍ਹਾਂ ਤੋਂ ਬਾਅਦ ਪਿੰਡ ਕਿਲਚੇ ਵਿੱਚ ਗੁਰਦੁਆਰਾ ਸਾਹਿਬ ਦੇ ਬਾਹਰ ਗੰਦਗੀ ਦਾ ਢੇਰ ਜੰਮਿਆ ਹੋਇਆ ਸੀ। ਲੋਕਾਂ ਨੂੰ ਸਾਫ਼ ਸੁਥਰੇ ਮਾਹੌਲ ਦੀ ਲੋੜ ਸੀ ਤੇ ਇਸ ਸਥਿਤੀ ਨੂੰ ਦੇਖਦੇ ਹੋਏ ਵਿਧਾਇਕ ਭੁੱਲਰ ਖੁਦ ਆਪਣੀ ਟੀਮ ਦੇ ਨਾਲ ਬੇਲਚਾ ਤੇ ਟੋਕਰੀ ਲੈ ਕੇ ਮੈਦਾਨ ਦੇ ਵਿੱਚ ਉਤਰ ਪਏ। ਉਹਨਾਂ ਨੇ ਸਥਾਨਕ ਨੌਜਵਾਨਾਂ ਅਤੇ ਪਿੰਡ ਵਾਸੀਆਂ ਨੂੰ ਨਾਲ ਜੋੜ ਕੇ ਗੁਰੂ ਘਰ ਦੇ ਆਲੇ ਦੁਆਲੇ ਦਾ ਸਾਰਾ ਇਲਾਕਾ ਸਾਫ਼ ਕਰਵਾਇਆ। ਇਹ ਦ੍ਰਿਸ਼ ਲੋਕਾਂ ਲਈ ਬਹੁਤ ਹੀ ਪ੍ਰੇਰਣਾਦਾਇਕ ਰਿਹਾ ਕਿ ਇੱਕ ਚੁਣਿਆ ਗਿਆ ਪ੍ਰਤੀਨਿਧੀ ਲੋਕਾਂ ਦੀ ਸੇਵਾ ਸਿਰਫ ਆਪਣੇ ਬੋਲਾਂ ਨਾਲ ਨਹੀਂ, ਸਗੋਂ ਆਪਣੇ ਹੱਥਾਂ ਦੇ ਨਾਲ ਕਰ ਰਿਹਾ ਹੈ। ਵਿਧਾਇਕ ਭੁੱਲਰ ਨੇ ਕਿਹਾ ਕਿ ਗੁਰੂ ਘਰ ਸਾਡੀ ਆਤਮਿਕ ਤਾਕਤ ਦਾ ਕੇਂਦਰ ਹਨ ਅਤੇ ਇਹਨਾਂ ਦੀ ਸਫਾਈ ਸਾਡੀ ਸਾਂਝੀ ਜ਼ਿੰਮੇਵਾਰੀ ਹੈ। ਹੜ੍ਹ ਕਾਰਨ ਜਿੱਥੇ-ਜਿੱਥੇ ਵੀ ਗੰਦਗੀ ਇਕੱਠੀ ਹੋਈ ਹੈ, ਉੱਥੇ ਸਫਾਈ ਮੁਹਿੰਮ ਚਲਾਈ ਜਾਵੇਗੀ ਤਾਂ ਜੋ ਬਿਮਾਰੀਆਂ ਦਾ ਖਤਰਾ ਨਾ ਵੱਧ ਸਕੇ। ਇਹ ਸਫਾਈ ਅਭਿਆਨ ਲੋਕਾਂ ਵਿੱਚ ਸੇਵਾ ਭਾਵਨਾ ਅਤੇ ਏਕਤਾ ਦੀ ਨਵੀਂ ਚੇਤਨਾ ਪੈਦਾ ਕਰ ਰਿਹਾ ਹੈ। ਫਿਰੋਜ਼ਪੁਰ ਦੀ ਧਰਤੀ ਉੱਤੇ ਇਹ ਨਜ਼ਾਰਾ ਸਾਬਿਤ ਕਰ ਰਿਹਾ ਹੈ ਕਿ ਜਦੋਂ ਲੋਕ ਅਤੇ ਨੇਤਾ ਇਕੱਠੇ ਹੋ ਕੇ ਕੰਮ ਕਰਦੇ ਨੇ ਤਾਂ ਹਰ ਮੁਸ਼ਕਲ ਦਾ ਹੱਲ ਆਸਾਨੀ ਨਾਲ ਕੀਤਾ ਜਾ ਸਕਦਾ ਹੈ।